ਪਾਉਂਗੇ ਤੜਕੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਆ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਸਵਾਈ ਜਰਸੀ ਵਿਖਾਉਣੀ ਆ, ਮਗਰ ਵੀ ਵੱਛੀ ਆ। ਦੁੱਧ ਬਾਈ ਬਹੁਤ ਦੱਸਦਾ, ਬਾਕੀ ਗੱਭਣ ਦਾ ਵਹਿਮ ਹੁੰਦਾ, ਇਹਦਾ ਸੂਈ ਸਵਾਈ ਹੈਗੀ ਆ। ਤੜਕੇ ਵੀ 6-7 ਵਜੇ ਅਗਲਾ ਚੋਲੇ, ਆਥਣੇ ਫੇਰ ਚੋਲੇ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਕੱਢ ਲੇ। ਇਹ ਤਾਂ ਜੋ ਕੁਛ ਆ ਤੁਹਾਡੇ ਸਾਹਮਣੇ ਆ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜਿਹਾ ਮੁੱਲ ਹੋਊ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਵੀਰੇ ਨਾਂ ਲਖਵੀਰ ਸਿੰਘ, ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
97810 55025, 97810 55025।
ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ ਜੀ।
ਸਮਾਂ
ਸਮਾਂ ਇਹਨੂੰ ਮੰਨ ਲਓ ਵੀ ਮਹੀਨੇ ਦੇ ਅੰਦਰ ਬਾਹਰ ਗਿਣ ਸਕਦਾ ਕੋਈ, ਆਪਾਂ 5 ਦਿਨ ਅੰਦਰ ਵੀ ਗਿਣ ਸਕਦੇ ਹਾਂ ਤੇ ਬਾਹਰ ਵੀ ਗਿਣ ਸਕਦੇ ਹਾਂ। ਆਪਾਂ ਨੂੰ ਕੋਈ ਨਹੀਂ, ਜੇ ਕੋਈ 5 ਦਿਨ ਬਾਹਰ, ਕੋਈ ਬਾਹਰ ਨਹੀਂ ਤਾਂ ਅੰਦਰ ਅੰਦਰ ਆ। ਯਾਨੀ 20-25 ਦਿਨਾਂ 'ਚ ਕਹਿ ਕੇ ਦਿੱਤੀ ਉਹਨਾਂ ਨੇ ਆਪਾਂ ਨੂੰ।
ਦੁੱਧ ਜਿਹੜਾ ਚੋ ਲੈਣਾ?
ਚੋ ਲੈਣਾ ਠੰਡਾ 15 ਲੀਟਰ ਵੀਰੇ ਦੋਵਾਂ ਟਾਈਮਾਂ ਦਾ।
15 ਤਿਆਰ ਆ।
ਹਾਂ, ਦੁੱਧ ਦੇ ਦੂ 18 19, ਉਹ ਜੇ ਘਰੋਂ ਆਈਏ ਵੇਖ ਲਾ ਵੀ ਕਿਵੇਂ ਸੀ। ਯਾਰ ਨਵਾਈ ਤੇ ਭਾਈ ਮੰਦੇ ਹਾਲ ਸੀ ਇਹਦੇ ਤਾਂ।
ਅੱਛਾ,
ਹਾਂ, ਤੇ ਚਾਰੂ ਤਾਂ ਬਾਈ ਤੂੰ ਵੇਖੀ ਜਾਣਾ, ਵੇਖ ਲਾ ਵੀ।
ਸਹੀ ਹੈ, ਕੱਢੀਏ ਬਾਹਰ ਨੂੰ। ਦੋਸਤੋ ਬਾਈ ਦੱਸਦਾ ਕਿ ਮੰਦੇ ਵਾਲੀ ਸੀ ਜਿਹੜੇ ਘਰੋਂ ਲਿਆਂਦੀ ਆ। ਆਫ ਕੈਮਰਾ ਵੀ ਬਾਈ ਦੱਸਦੇ, ਕਹਿੰਦਾ ਗੋਹਾ ਲੱਗਿਆ, ਜੰਮਿਆ ਗੋਹਾ, ਬਾਈ ਨੇ ਨਵਾਈ ਆ, ਤਾਈਓ ਵਾਲ ਜੇ ਵੀ ਪੱਟੇ ਗਏ ਆ ਕਿਉਂਕਿ ਗੋਹਾ ਜੰਮਿਆ ਵਾ ਸੀ, ਨਵਾਈ ਨਹੀਂ ਉਹਨਾਂ ਨੇ। ਤੇ ਖੁਰਨੀ ਜੀ ਵੀ ਮੂੰਹ ਗੱਡੀ ਬੈਠੀ ਆ ਕਿਉਂਕਿ ਖਾਣ ਪੀਣ ਦੀ ਖੁੱਲੀ ਆ। ਚਾਰੂ ਫੁੱਲ ਹੈ, 15 ਕਿਲੋ ਦੁੱਧ ਤਿਆਰ ਹੈ ਠੰਡਾ ਕਰਕੇ, ਜਿਹੜਾ ਤੁਸੀਂ ਚੋ ਲੈਣਾ। ਤੜਕੇ ਵੀ ਚੋਲੇ ਅਗਲਾ, ਆਥਣੇ ਵੀ ਚੋਲੇ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਕੱਢ ਲੇ। ਉਹ ਤਾਂ ਤੁਹਾਡੇ ਸਾਹਮਣੇ ਹੀ ਆ ਜਾਣਾ ਸਾਰਾ ਕੁਝ। ਗੱਭਣ ਦਾ ਤਾਂ ਹੁੰਦਾ ਵਹਿਮ ਆ, ਅਗਲਾ ਹਰੇਕ ਕਹਿੰਦਾ ਬਈ 15 ਕਿਲੋ ਦਿੱਤਾ 20 ਦਿਓ, ਪਰ ਇਹ ਤਾਂ ਸੂਈ ਸਵਾਈ ਆ, ਜਿਹੜਾ ਕੁਛ ਹੈਗਾ ਤੁਹਾਡੇ ਸਾਹਮਣੇ ਆ ਜਾਣਾ। 2 ਟਾਈਮ ਚੋਲੋ, 4 ਟਾਈਮ ਚੋਲੋ।
ਵਧੂਗੀ ਬਾਈ, 18 19 ਤੇ ਜਾਊਗੀ।
ਠੀਕ ਹੈ, ਠੀਕ ਹੈ। ਦੁੱਧ ਬਾਈ ਦੱਸਦਾ ਕਿ ਵਾਜੂਗੀ, ਕਿਉਂਕਿ ਜਿਹੜੇ ਹਿਸਾਬ ਨਾਲ ਬਾਈ ਦੱਸਦਾ, ਬਾਈ ਕਹਿੰਦਾ ਉਹਨਾਂ ਦੀ ਤਾਂ ਭੁੱਖੀ ਮਾਰੀ ਵੀ ਸੀਗੀ। ਤੇ ਆ ਵੇਖੋ ਹੁਣ ਖੁਰ ਪੱਠੇ ਪਾਏ ਕਰਕੇ ਤੇ ਭੱਜੀ ਜਾਂਦੀ ਆ। ਲਓ ਜੀ, ਖੁਰਨੀ 'ਚ ਮੂੰਹ ਫੇਰ ਪਾ ਲਿਆ। ਤੇ ਸਹੀ ਮਾਇਨੇ ਪਸ਼ੂ ਦੁੱਧ ਇਹੋ ਜਿਹਾ ਹੀ ਦਿੰਦਾ ਜਿਹੜਾ ਖਾਣ ਪੀਣ ਦਾ ਖੁੱਲਾ ਹੋਵੇ।
ਬਾਹਲੀ ਚਾਰੂ ਆ ਬਾਈ।
ਪੱਠਿਆਂ ਮਾਰੀ ਖਿੱਚ ਕੇ ਲੈ ਆਈ ਆ, ਕੋਈ ਬੱਚੇ ਤੇ ਨਹੀਂ ਆਈ, ਸਿੱਧੀ ਖੁਰਨੀ ਜਾ ਕੇ ਮੂੰਹ ਕੱਢ ਲਿਆ।
ਆਏਂ ਬਹਿ ਜਾ ਬਾਈ ਥੱਲੇ ਭਲਾਈ।
ਸੀਲ ਵੀ ਫੁੱਲ ਹੈ, ਬਾਕੀ ਦੁੱਧ ਵੀ ਮੱਝਾਂ ਵਰਗਾ ਹੁੰਦਾ ਜਰਸੀਆਂ ਦਾ, ਸਾਰੇ ਹੀ ਜਾਣਦੇ ਆ ਤੁਸੀਂ। ਆ ਚਵਾਈ ਵੇਖ ਲਓ, ਪੂਰੀ ਮੋਟੀ ਧਾਰ ਆ। ਮੂਹਰਲੇ ਥਣਾਂ ਦੀ ਚਵਾਈ ਤੁਸੀਂ ਵੇਖ ਰਹੇ ਆ, ਡਾਂਗ ਵਰਗੀ ਚਵਾਈ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ। ਆ ਹੁਣ ਮਗਰਲੇ ਥਣਾਂ ਦੀ ਚਵਾਈ ਵੇਖ ਲਓ। ਬਾਕੀ ਤੁਹਾਨੂੰ
ਯਾਰ ਭੂਰ ਦੀ, ਛੱਟੇ ਦੀ, ਧਾਰ ਦੀ, ਥਣ ਦੀ ਗਾਰੰਟੀ ਆਪਣੀ।
ਠੀਕ ਹੈ, ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗ ਗਿਆ ਹੋਊ, ਮੋਗੇ ਵਾਂਗੂ ਆਉਂਦੀ ਆ।
ਫਿਰ ਠੰਡੀ ਸੀਲਾ ਕਰਮ ਵਾਲੀ, ਕੋਈ ਚੱਕਰ ਹੀ ਨਹੀਂ ਯਾਰ ਵੀਰੇ।
ਠੀਕ ਹੈ, ਸੀਲ ਸਾਊ ਫੁੱਲ ਆ, ਵੀਡੀਓ ਬਣਾ ਰਹੇ ਆ।
ਨਿੰਬੂ ਵਾਂਗੂ ਨੁੱਚੜ ਜਾਂਦੀ ਹੈ, ਲੇਵਾਨ ਖਾਲੀ ਕਰ ਜਾਂਦੀ ਹੈ।
ਠੀਕ ਹੈ, 2:30-3 ਵਜੇ ਵੀਡੀਓ ਬਣਾ ਰਹੇ ਆ, 2:48 ਤੇ ਸ਼ਾਮ ਦੀ ਚਵਾਈ 'ਚ ਵੀ ਅਜੇ 3 3.25 ਘੰਟੇ ਪਏ ਆ 6 ਵਜੇ ਦੇ ਹਿਸਾਬ ਨਾਲ।
ਤੁਰਿਆ ਨਹੀਂ ਜਾਣਾ ਲੇਵਾ ਲੈ ਕੇ ਵੀਰੇ ਸ਼ਾਮ ਨੂੰ ਤਾਂ।
ਠੀਕ ਹੈ, ਤੜਕੇ ਵੀ 6 ਵਜੇ ਚੋਲੇ, ਆਥਣੇ ਵੀ 6 ਵਜੇ ਚੋਲੇ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਭਾਵੇਂ ਫੇਰ ਕੱਢ ਲੇ। 15 ਕਿਲੋ ਤਿਆਰ ਹੈ। ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਵੈੜ ਚਾਰੂ ਆ, ਅਗਲਿਆਂ ਦੀ ਭੁੱਖੀ ਮਾਰੀ ਪਈ ਸੀ, ਉਹ ਹਿਸਾਬ ਨਾਲ ਬਾਈ ਕਹਿੰਦਾ ਜਦੋਂ ਅਗਲੇ ਨੇ ਸੇਵਾ ਕੀਤੀ, ਦਾਣਾ ਦੱਪਾ ਪਾਇਆ, ਦੁੱਧ ਬਾਈ ਕਹਿੰਦਾ 2-3 ਕਿਲੋ ਇਹਨੇ ਹੋਰ ਵੱਧ ਜਾਣਾ। ਅੱਜ 15 ਤਿਆਰ ਹੈ,
ਮਗਰ ਵੱਛੀ ਸੋਹਣੀ।
ਮਗਰ ਵੱਛੀ ਹੈ, ਸੂਆ ਹੈਗਾ ਮਹੀਨੇ ਦਾ, ਬਾਕੀ ਕੋਈ 5 ਦਿਨ ਘੱਟ ਮੰਨ ਲੇ, ਕੋਈ ਵੱਧ ਮੰਨ ਲੇ। ਆ ਬੱਚਾ ਇਹਦਾ, ਵੱਛੀ ਹੈ, ਥਣ ਪੂਰਾ ਚੰਗਾ, ਮੱਝਾਂ ਵਰਗਾ ਦੁੱਧ ਹੁੰਦਾ ਜਰਸੀਆਂ ਦਾ, ਸਾਰੇ ਜਾਣਦੇ ਹੀ ਆ। ਬਾਕੀ ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਜਾਇਜ਼ ਜਿਹਾ ਮੁੱਲ ਲਖਵੀਰੀ,
ਮੁੱਲ ਵੀਰੇ ਪਲੇ 60 62 ਕਰਾ ਲਾ, 55,000 ਦੀ ਦੇ ਦਿਆਂਗੇ ਬੈੜ, ਮਾਨ ਤਾਨ ਕਰ ਦਿਆਂਗੇ।
ਥੋੜਾ ਜਿਹਾ ਮਾਨਤਾਨ। ਠੀਕ ਹੈ, ਮੁੱਲ ਬਾਈ ਕਹਿੰਦਾ 60 ਕਰਾ ਲਓ, 62 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, 55,000 ਦੀ ਵੈੜ ਬਾਈ ਕਹਿੰਦਾ ਦੇ ਦੂੰਗਾ। ਮੌਕੇ ਤੇ ਥੋੜਾ ਘਣਾ ਮਾਨ ਤਾਨ ਵੀ ਕਰ ਦੂੰ।
ਕੱਦ ਕਾਠ ਵਾਲੀ ਪੂਰੇ ਵਾਲੀ ਆ, ਪੰਜਾਬ ਵਾਲੀ ਆ ਵੀ, ਜਾਣੀ ਕਿ ਉਧਰਲੀ ਨਹੀਂ ਵੀਰੇ।
ਠੀਕ ਹੈ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਕੱਦ ਕਾਠ ਤਾਂ ਪੂਰਾ ਹੀ ਆ, ਕੋਈ ਨਿੱਕੀ ਮਰੀ ਗੋਡੇ ਕੀ ਜਿੱਡੀ ਜਰਸੀ ਨਹੀਂ, ਕੱਦ ਵਾਲੀ ਆ। ਪਹਿਲੀ ਗੱਲ ਖੁਰਨੀ ਕੋਈ ਗੋਡੇ ਕੀ ਜਿੱਡੀ ਖੁਰਨੀ ਨਹੀਂ, ਖੁਰਨੀ ਵੀ ਵੱਡੀ ਹੈ। ਲਗਭਗ ਜਿਹੜੇ ਭੈਣ ਭਰਾ ਪਾਰਖੂ ਆ ਤਾਂ ਖੁਰਨੀ ਦੇ ਹਿਸਾਬ ਨਾਲ ਹੀ ਪਸ਼ੂ ਦੇ ਕੱਦ ਦਾ ਅੰਦਾਜ਼ਾ ਲਾ ਲੈਂਦੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਦੁੱਧ ਬਹੁਤ ਦੱਸਦਾ ਬਾਈ, ਬਾਕੀ ਚੋ ਕੇ ਲੈ ਜਾਓ, ਜਮਾਂ ਜਾਇਜ਼ ਮੁੱਲ, ਮਾਨਤਾਨ ਹੋ ਜੂ। 45 40 45 ਹਜ਼ਾਰ ਦੀ ਤਾਂ ਹਿਮਾਚਲ ਵਾਲੀਆਂ ਵਿਕੀ ਜਾਂਦੀਆਂ ਲਾਲ ਗੂੜੀਆਂ ਜਰਸੀਆਂ ਜੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਵੀ ਪਸੰਦ ਆਉਂਦੀ ਬਾਈ ਨੂੰ ਫੋਨ ਲਾ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।